ਮਨ ਆਪਣੇ ਨੂੰ ਸ਼ਾਂਤ ਕਰਕੇ ਦੇਖੋ, ਰੂਹ ਆਪਣੇ ਆਪ ਬੋਲੇਗੀ। ਇਹ ਸਤਰ ਬਹੁਤ ਹੀ ਡੂੰਘੀ ਤੇ ਅਧਿਆਤਮਕ ਹੈ। ਮਨ ਨੂੰ ਸ਼ਾਂਤ ਕਰਕੇ ਦੇਖੋ, ਰੂਹ ਆਪਣੇ ਆਪ ਬੋਲੇਗੀ ਦਾ ਭਾਵ ਹੈ ਕਿ ਸਾਡੇ ਅੰਦਰਲੀ ਆਵਾਜ਼ ਜਾਂ ਪਰਮਾਤਮਾ ਦੀ ਅੰਸ਼ ਉਦੋਂ ਹੀ ਸੁਣਾਈ ਦਿੰਦੀ ਹੈ ਜਦੋਂ ਬਾਹਰਲਾ ਅਤੇ ਮਨ ਦਾ ਸ਼ੋਰ ਰੁਕ ਜਾਂਦਾ ਹੈ। ਹੁਣ ਇਸ ਵਿਚਾਰ ਨੂੰ ਥੋੜ੍ਹਾ ਹੋਰ ਗਹਿਰਾਈ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੇ ਨੰਬਰ ਤੇ ਮਨ ਦਾ ਸ਼ੋਰ ਬਨਾਮ ਰੂਹ ਦੀ ਚੁੱਪ। ਸਾਡਾ ਮਨ ਇੱਕ ਅਜਿਹੇ ਸਮੁੰਦਰ ਵਰਗਾ ਹੈ ਜਿਸ ਦੇ ਵਿੱਚ ਹਰ ਸਮੇਂ ਹਰ ਵੇਲੇ ਵਿਚਾਰਾਂ ਦੀਆਂ ਲਹਿਰਾਂ ਉੱਠਦੀਆਂ ਰਹਿੰਦੀਆਂ ਨੇ। ਕਿਹੋ ਜਿਹੀਆਂ ਵਿਚਾਰਾਂ, ਕਿਹੋ ਜਿਹੀਆਂ ਲਹਿਰਾਂ? ਇਸ ਦੇ ਵਿੱਚ ਸਾਨੂੰ ਚਿੰਤਾਵਾਂ, ਇੱਛਾਵਾਂ, ਡਰ ਅਤੇ ਹੋਰ ਕਈ ਪੁਰਾਣੀਆਂ ਯਾਦਾਂ ਚੱਲਦੀਆਂ ਰਹਿੰਦੀਆਂ ਨੇ। ਜਦ ਤੱਕ ਪਾਣੀ ਦੇ ਵਿੱਚ ਹਲਚਲ ਹੈ, ਅਸੀਂ ਉਸ ਦੀ ਤਹਿ ਨੂੰ, ਬਾਟਮ ਨੂੰ ਦੇਖ ਨਹੀਂ ਸਕਦੇ। ਗਹਿਰਾਈ ਕੀ ਹੈ? ਜਿਵੇਂ ਹੀ ਮਨ ਸ਼ਾਂਤ ਹੁੰਦਾ ਹੈ, ਉਹ ਲਹਿਰਾਂ ਰੁਕ ਜਾਂਦੀਆਂ ਨੇ ਅਤੇ ਸਾਨੂੰ ਆਪਣੀ ਰੂਹ ਦਾ ਅਸਲੀ ਰੂਪ ਨਜ਼ਰ ਆਉਂਦਾ ਹੈ। ਨੰਬਰ ਦੋ, ਰੂਹ ਦੀ ਭਾਸ਼ਾ ਮੌਨ, ਸਾਇਲੈਂਸ ਹੈ। ਹਾਂ, ਰੂਹ ਜੋ ਹੈ ਉਹ ਸ਼ਬਦਾਂ ਵਿੱਚ ਨਹੀਂ ਬੋਲਦੀ, ਉਹ ਤਾਂ ਹਮੇਸ਼ਾ ਅਹਿਸਾਸ ਅਤੇ ਅੰਤਰ ਧਿਆਨ ਦੇ ਨਾਲ ਗੱਲ ਕਰਦੀ ਹੈ, ਜਿਸ ਨੂੰ ਇੰਟਿਊਸ਼ਨ ਕਹਿੰਦੇ ਨੇ। ਜਦੋਂ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਦੇ ਹਾਂ ਤਾਂ ਸਾਨੂੰ ਉਹ ਗੈਵੀ ਰੱਬੀ ਆਵਾਜ਼ ਸੁਣਾਈ ਦਿੰਦੀ ਹੈ ਜੋ ਸਾਨੂੰ ਹਮੇਸ਼ਾ ਸਹੀ ਰਸਤਾ ਦਿਖਾਉਂਦੀ ਹੈ। ਰੂਹ ਦੀ ਆਵਾਜ਼ ਹਮੇਸ਼ਾ ਸੱਚੀ ਹੁੰਦੀ ਹੈ, ਪਰ ਮਨ ਨੂੰ ਹਮੇਸ਼ਾ ਹੀ ਚਲਾਕੀਆਂ ਦੇ ਵਿੱਚ ਪਾਉਂਦੇ ਨੇ ਇਹ ਪੰਜ ਦੂਤ। ਨੰਬਰ ਤਿੰਨ ਤੇ ਆਪਾਂ ਖੁਦ ਦੀ ਪਹਿਚਾਣ ਕਰਨੀ ਆ। ਸੰਸਾਰ ਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਅਕਸਰ ਉਹ ਬਣਨ ਦੀ ਕੋਸ਼ਿਸ਼ ਕਰਦੇ ਹਾਂ ਜੋ ਦੁਨੀਆ ਸਾਨੂੰ ਦੇਖਣਾ ਚਾਹੁੰਦੀ ਹੈ, ਪਰ ਜਦੋਂ ਹੀ ਸਾਡਾ ਮਨ ਸ਼ਾਂਤ ਹੁੰਦਾ ਤਾਂ ਸਾਰੇ ਮਖੌਟੇ ਉਤਰ ਜਾਂਦੇ ਨੇ। ਹੁਣ ਬਿਨਾਂ ਸਿਮਰਨ ਤੋਂ ਸਾਨੂੰ ਖੁਦ ਦੀ ਪਹਿਚਾਣ ਨਹੀਂ ਹੋਣੀ। ਇੰਜ ਗੁਰਬਾਣੀ ਕਹਿੰਦੀ ਹੈ ਕਿ ਜੇ ਆਪਣੇ ਆਪ ਦੀ ਮੂਲ ਦੀ ਪਹਿਚਾਣ ਕਰਨੀ ਹੈ ਤਾਂ ਉਹ ਇੱਕ ਦਾ ਸਿਮਰਨ ਕਰਨਾ ਪੈਣਾ। ਅੱਗੇ ਆਪਾਂ ਵਿਚਾਰ ਕਰੀਏ ਹੋਰ ਇੱਕ ਕੁਦਰਤ ਤੇ ਬ੍ਰਹਿਮੰਡ ਦੇ ਨਾਲ ਸਾਂਝ ਪਾਉਣੀ। ਜਦੋਂ ਸਾਡਾ ਮਨ ਸ਼ਾਂਤ ਹੁੰਦਾ, ਸ਼ਾਂਤ ਮਨ ਸਿਰਫ ਆਪਣੇ ਆਪ ਦੀ ਨਹੀਂ ਸਗੋਂ ਪੂਰੀ ਕਾਇਨਾਤ ਦੇ ਨਾਲ ਸਾਨੂੰ ਜੋੜ ਦਿੰਦਾ ਹੈ।
ਇਸ ਅਵਸਥਾ ਦੇ ਵਿੱਚ ਸਾਨੂੰ ਇਹ ਰਿਅਲਾਈਜ਼ ਹੋਣ ਲੱਗ ਪੈਂਦਾ ਕਿ ਅਸੀਂ ਇਕੱਲੇ ਨਹੀਂ ਹਾਂ, ਸਗੋਂ ਉਸ ਪਰਮ ਸ਼ਕਤੀ ਦਾ ਇੱਕ ਹਿੱਸਾ ਹਾਂ। ਹੁਣ ਹੁੰਦਾ ਕੀ ਹੈ ਕਿ ਜਦੋਂ ਆਪਾਂ ਬਾਹਰਲੀਆਂ ਅੱਖਾਂ ਬੰਦ ਕਰ ਲੈਂਦੇ ਹਾਂ ਤਾਂ ਅੰਦਰਲੀ ਅੱਖ ਖੁੱਲ੍ਹਦੀ ਹੈ। ਜਦੋਂ ਆਪਾਂ ਰਸਨਾ ਬੰਦ ਕਰ ਲੈਂਦੇ ਹਾਂ, ਫਿਰ ਅੰਦਰੋਂ ਸ਼ਬਦ ਪ੍ਰਗਟ ਹੁੰਦਾ ਹੈ। ਸ਼ਾਂਤੀ ਕੋਈ ਖਾਲੀਪਨ ਨਹੀਂ ਹੈ, ਇਹ ਤਾਂ ਜਵਾਬਾਂ ਦੇ ਨਾਲ ਭਰਿਆ ਇੱਕ ਸਾਗਰ ਹੈ। ਹੁਣ ਜਦੋਂ ਅਸੀਂ ਮੈਡੀਟੇਸ਼ਨ ਵੱਲ ਉਤਰ ਜਾਵਾਂਗੇ, ਤੁਰਾਂਗੇ, ਖੋਜ ਕਰਾਂਗੇ, ਸਿਮਰਨ ਕਰਾਂਗੇ, ਬਾਣੀ ਨੂੰ ਵਿਚਾਰ ਲਾਂਗੇ, ਕੀ ਕੀ ਹੋਣਾ ਸ਼ੁਰੂ ਹੋਵੇਗਾ? ਨੰਬਰ ਇੱਕ ਤੇ ਸਾਡੇ ਵਿਚਾਰਾਂ ਦਾ ਨਿਰਮਲ ਹੋਣਾ, ਦ ਕਲੈਰਿਟੀ ਆਫ ਸਟਿਲਨੈਸ। ਧਿਆਨ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਸਾਡਾ ਮਨ ਨਿਰਮਲ ਹੋ ਜਾਂਦਾ। ਜਿਵੇਂ ਗੰਦਲੇ ਪਾਣੀ ਦੇ ਬੈਠਣ ਦੇ ਨਾਲ ਉਸ ਦਾ ਉੱਪਰਲਾ ਤਲ ਸਾਫ਼ ਦਿਖਾਈ ਦਿੰਦਾ, ਉਸੇ ਤਰ੍ਹਾਂ ਜਦੋਂ ਮਨ ਦੇ ਫਾਲਤੂ ਵਿਚਾਰ ਪਰੇ ਹੋ ਜਾਂਦੇ ਨੇ, ਕਾਬੂ ਹੋ ਜਾਂਦੇ ਨੇ, ਬੈਠ ਜਾਂਦੇ ਨੇ, ਤਾਂ ਰੂਹ ਦਾ ਨਿਰਮਲ ਸਰੂਪ ਉਜਾਗਰ ਹੁੰਦਾ ਹੈ। ਨੰਬਰ ਦੋ, ਅੰਦਰਲੀ ਕੰਪਾਸ। ਸਾਡਾ ਮਨ ਅਕਸਰ ਦੁਨੀਆ ਦੇ ਪ੍ਰਭਾਵ ਹੇਠ ਭਟਕਦਾ ਹੈ, ਪਰ ਸ਼ਾਂਤ ਅਵਸਥਾ ਵਿੱਚ ਰੂਹ ਇੱਕ ਕੰਪਾਸ ਵਾਂਗ ਕੰਮ ਕਰਦੀ ਹੈ, ਜੋ ਸਾਡੇ ਜੀਵਨ ਦੇ ਅਸਲ ਮਨੋਰਥ ਵੱਲ ਸੇਧ ਦਿੰਦੀ ਹੈ। ਜਿਵੇਂ ਕੰਪਾਸ ਸਾਨੂੰ ਰਸਤਾ ਦੱਸਦਾ ਹੈ, ਦਿਸ਼ਾ ਦੱਸਦਾ ਹੈ, ਇਸੇ ਤਰ੍ਹਾਂ ਅੰਦਰ ਜਦੋਂ ਸਾਡਾ ਮਨ ਸ਼ਾਂਤ ਹੋ ਜਾਂਦਾ, ਉਹ ਸ਼ਬਦ ਇੰਨਾ ਸ਼ਕਤੀਸ਼ਾਲੀ ਹੈ, ਸਾਨੂੰ ਅਸਲ ਮਨੋਰਥ ਦੀ ਸੇਧ ਦਿੰਦਾ ਹੈ ਕਿ ਹੁਣ ਤੂੰ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਿਵੇਂ ਸੰਸਾਰਿਕ ਰਿਸ਼ਤੇ ਵਿਚਾਰਾਂ ਦੇ ਨਾਲ ਨਜਿੱਠਣਾ ਹੈ। ਨੰਬਰ ਤਿੰਨ, ਹੰਕਾਰ ਦਾ ਤਿਆਗ। ਜਦ ਤੱਕ ਕਿਸੇ ਜੀਵ ਦੇ ਅੰਦਰ ਹੰਕਾਰ ਹੈ, ਮੈਂ ਹੈ, ਉਦੋਂ ਤੱਕ ਉਹ ਸ਼ਬਦ ਪ੍ਰਗਟ ਨਹੀਂ ਹੁੰਦਾ। ਤੁਸੀਂ ਸ਼ਬਦ ਸੁਣਨਾ ਚਾਹੁੰਦੇ ਹੋ ਪਰ ਹਜੇ ਤੱਕ ਸੁਣਾਈ ਨਹੀਂ ਦਿੱਤਾ। ਕੀ ਰੀਜ਼ਨ ਹੈ? ਮਨ ਸਾਡਾ ਹਮੇਸ਼ਾ ਮੈਂ ਵਿੱਚ ਜਿਉਂਦਾ ਹੈ, ਈਗੋ, ਜਦ ਕਿ ਰੂਹ ਤੂੰ ਵਿੱਚ ਜਾਂ ਅਸੀਂ ਵਿੱਚ ਹੈ। ਜਦੋਂ ਮਨ ਸ਼ਾਂਤ ਹੋ ਗਿਆ ਤਾਂ ਹੰਕਾਰ ਦੀ ਦੀਵਾਰ ਟੁੱਟ ਜਾਂਦੀ ਹੈ ਤੇ ਰੂਹ ਸਾਡੀ ਦੀ ਨਿਰਮਲਤਾ ਬੋਲਣ ਲੱਗਦੀ ਹੈ। ਨੰਬਰ ਚਾਰ, ਅੰਤਰ ਧਿਆਨ ਦੀ ਜਾਗਰਤੀ। ਤਰਕ ਕਰਨੀ ਇਹ ਮਨ ਦਾ ਕੰਮ ਆ। ਤਰਕ ਦੇ ਵਿੱਚ ਇਹਨੂੰ ਪਾਇਆ ਜਾਂਦਾ ਆ, ਨਿੱਕੇ ਨਿੱਕੇ ਫੁਰਨੇ ਦਿੱਤੇ ਜਾਂਦੇ ਮਨ ਨੂੰ ਤੇ ਸਜ਼ਾ ਮਨ ਨੂੰ ਮਿਲਦੀ ਆ ਜਦੋਂ ਮਨ ਉਹਨਾਂ ਤਰਕਾਂ ਦੇ ਵਿੱਚ ਜਿਉਂਦਾ ਆ। ਪਰ ਰੂਹ ਦੀ ਜੋ ਭਾਸ਼ਾ ਉਹ ਹੈਗੀ ਜਾਗਰਤੀ। ਹੁਣ ਜਦੋਂ ਸਾਡਾ ਸ਼ਾਂਤ ਮਨ ਹੋ ਗਿਆ, ਸਾਨੂੰ ਅੰਦਰੋਂ ਆਪਣੇ ਆਪ ਸਵਾਲਾਂ ਦੇ ਜਵਾਬ ਮਿਲਦੇ ਆ ਜੋ ਕਿ ਕਿਤਾਬਾਂ ਦੇ ਵਿੱਚ ਲਿਖੇ ਨਹੀਂ ਹੈ।
ਨੰਬਰ ਪੰਜ, ਵਰਤਮਾਨ ਵਿੱਚ ਨਿਵਾਸ, ਪ੍ਰੈਜ਼ੈਂਟ। ਮਨ ਸਾਡਾ ਹਮੇਸ਼ਾ ਜਾਂ ਤਾਂ ਬੀਤ ਗਏ ਕੱਲ੍ਹ ਦੇ ਵਿੱਚ ਹੁੰਦਾ ਆ, ਜੋ ਗੱਲ ਬੀਤ ਚੁੱਕੀ ਆ ਉਸ ਨੂੰ ਚੇਤੇ ਕਰ ਕਰਕੇ ਹੱਸਦਾ ਹੈ ਜਾਂ ਰੋਂਦਾ ਹੈ, ਜਾਂ ਮਨ ਆਉਣ ਵਾਲੇ ਕੱਲ੍ਹ ਦੇ ਵਿੱਚ ਚਿੰਤਾ, ਫਿਕਰ, ਡਰ ਜਾਂ ਖੁਸ਼ੀ। ਸਾਡੀ ਰੂਹ ਹਮੇਸ਼ਾ ਅੱਜ ਦੇ ਵਿੱਚ ਜਿਉਂਦੀ ਹੈ। ਜਦੋਂ ਮਨ ਦੇ ਵਿੱਚ ਸ਼ਾਂਤੀ, ਠਹਿਰਾਓ, ਸਹਿਜ ਆ ਗਿਆ, ਤਾਂ ਇਹ ਸਾਨੂੰ ਕਿੱਥੇ ਲੈ ਜਾਂਦੀ ਆ, ਕਿੱਥੇ ਜੋੜਦੀ ਆ? ਵਰਤਮਾਨ ਦੇ ਨਾਲ, ਜਿੱਥੇ ਰੂਹ ਦਾ ਅਸਲ ਨਿਵਾਸ ਹੈ। ਨੰਬਰ ਛੇ, ਦੁੱਖਾਂ ਤੋਂ ਪਾਰ ਦੀ ਅਵਸਥਾ। ਮਨ ਸਾਡਾ ਦੁੱਖ ਸੁੱਖ ਦੇ ਗੇੜ ਵਿੱਚ ਫਸਿਆ ਰਹਿੰਦਾ ਹੈ। ਇਹ ਸਿਮਰਨ, ਉਹ ਨਾਮ, ਰੂਹ ਸਾਨੂੰ ਉਸ ਸਥਿਤੀ ਦੇ ਵਿੱਚ ਲੈ ਜਾਂਦੀ ਆ, ਉਸ ਅਵਸਥਾ ਦੇ ਵਿੱਚ ਲੈ ਜਾਂਦੀ ਆ ਜਿੱਥੇ ਬਾਹਰੀ ਹਾਲਾਤ ਸਾਡੀ ਅੰਦਰੂਨੀ ਖੁਸ਼ੀ ਨੂੰ ਪ੍ਰਭਾਵਿਤ ਨਹੀਂ ਕਰ ਸਕਦੇ। ਕਹਿਣ ਦਾ ਮਤਲਬ, ਬਾਹਰ ਆਪਾਂ ਗਰੀਬ ਹਾਂ, ਦੁਖੀ ਹਾਂ, ਪਰ ਸ਼ਾਂਤ ਮਨ ਅੰਦਰੋਂ ਸ਼ਾਂਤ ਹੀ ਹੋਵੇਗਾ, ਉਹ ਸ਼ਾਂਤੀ ਦੇ ਵਿੱਚ ਜੀਵੇਗਾ। ਨੰਬਰ ਸੱਤ, ਬ੍ਰਹਿਮੰਡੀ ਸਾਂਝ। ਸ਼ਾਂਤ ਮਨ ਸਾਡਾ ਕਿਹੋ ਜਿਹਾ ਹੁੰਦਾ? ਇੱਕ ਰੇਡੀਓ ਵਾਂਗ, ਜੋ ਕਿ ਸਹੀ ਫ੍ਰੀਕੁਐਂਸੀ ਤੇ ਸੈੱਟ ਹੋ ਜਾਂਦਾ ਹੈ। ਇਸ ਅਵਸਥਾ ਦੇ ਵਿੱਚ ਕੀ ਹੁੰਦਾ ਕਿ ਰੂਹ ਸਾਡੀ ਬ੍ਰਹਿਮੰਡ ਦੀਆਂ ਗੁਪਤ ਲਹਿਰਾਂ ਅਤੇ ਸੰਦੇਸ਼ਾਂ ਨੂੰ ਸੁਣਨ ਦੇ ਸਮਰੱਥ ਹੋ ਜਾਂਦੀ ਹੈ। ਕਈ ਅਜਿਹੀਆਂ ਚੀਜ਼ਾਂ ਜੋ ਸਾਡੇ ਤਨ ਦੇ ਕੰਨ, ਅੱਖਾਂ ਨਾ ਦੇਖ ਸਕਦੇ ਨਾ ਸੁਣ ਸਕਦੇ, ਉਹ ਸਭ ਚੀਜ਼ਾਂ ਇਹ ਜੀਵ ਮਹਿਸੂਸ ਕਰਦਾ ਹੈ। ਨੰਬਰ ਅੱਠ, ਕਰਮਾਂ ਦੀ ਸੂਝ ਪੈ ਜਾਂਦੀ ਹੈ। ਜਦੋਂ ਰੂਹ ਬੋਲਦੀ ਹੈ ਤਾਂ ਸਾਡੇ ਕਰਮ ਪ੍ਰਕਿਰਿਆ ਨਹੀਂ ਹੁੰਦੇ, ਸਗੋਂ ਇਹ ਸੇਵਾ ਤੇ ਪਿਆਰ ਬਣ ਜਾਂਦੇ। ਫਿਰ ਜੀਵ ਨੂੰ ਪਤਾ ਲੱਗਦਾ, ਫਿਰ ਸਾਨੂੰ ਸਮਝ ਪੈਂਦੀ ਆ ਕਿ ਸਾਡੇ ਲਈ ਕਿਹੜਾ ਕਰਮ ਸਹੀ ਹੈ। ਨੰਬਰ ਨੌ, ਡਰ ਤੋਂ ਮੁਕਤੀ। ਸਾਡਾ ਮਨ ਹਮੇਸ਼ਾ ਮੌਤ ਤੋਂ ਤੇ ਨੁਕਸਾਨ ਤੋਂ ਬਹੁਤ ਡਰਦਾ ਹੈ, ਪਰ ਰੂਹ ਸਾਡੀ ਅਮਰ ਹੈ। ਜਦੋਂ ਹੀ ਅਸੀਂ ਆਪਣੇ ਰੂਹ ਦੀ ਆਵਾਜ਼ ਸੁਣਦੇ ਹਾਂ ਤਾਂ ਸਾਡੇ ਜੀਵਨ ਵਿੱਚੋਂ ਹਰ ਪ੍ਰਕਾਰ ਦਾ ਡਰ, ਭੈ, ਮੌਤ ਦਾ ਵੀ ਡਰ ਜਾਂ ਕਿਸੇ ਵੀ ਤਰ੍ਹਾਂ ਦਾ ਦੁੱਖ ਖਤਮ ਹੋ ਜਾਂਦਾ ਹੈ। ਨੰਬਰ ਦਸ, ਸੱਚ ਦੀ ਪਹਿਚਾਣ। ਇਹ ਦੁਨੀਆ, ਇਹ ਸੰਸਾਰ ਭਰਮ ਦਾ ਇੱਕ ਜਾਲ ਆ। ਜਦੋਂ ਜੀਵ ਸਿਮਰਨ ਕਰਕੇ ਮਨ ਨੂੰ ਸ਼ਾਂਤ ਕਰ ਲੈਂਦਾ ਤਾਂ ਉਹ ਇਸ ਜਾਲ ਨੂੰ ਚੀਰ ਕੇ ਸੱਚ ਨੂੰ ਵੇਖਦਾ ਹੈ। ਰੂਹ ਸਾਡੀ ਝੂਠੇ ਰਿਸ਼ਤਿਆਂ, ਦਿਖਾਵਿਆਂ ਤੋਂ ਮੁਕਤ ਕਰਕੇ ਅਸਲ ਸੱਚ ਦੇ ਨਾਲ ਜੋੜਦੀ ਹੈ, ਜੋ ਅਸਲ ਹੈ, ਹਮੇਸ਼ਾ ਸੱਚ ਹੈ। ਨੰਬਰ ਗਿਆਰਾਂ, ਅਨਹਦ ਨਾਦ ਦਾ ਸੁਣਾਈ ਦੇਣਾ। ਬਾਣੀ ਅਨੁਸਾਰ ਸਾਡੇ ਅੰਦਰ ਇੱਕ ਨਿਰੰਤਰ ਸੰਗੀਤ, ਜਿਸ ਨੂੰ ਅਨਹਦ ਨਾਦ ਕਹਿੰਦੇ ਨੇ, ਉਹ ਚੱਲ ਰਿਹਾ ਹੈ। ਜਿਉਂ ਹੀ ਮਨ ਦਾ ਸ਼ੋਰ ਰੁਕਦਾ ਹੈ ਤਾਂ ਸਾਡਾ ਮਨ ਉਸ ਇਲਾਹੀ ਸੰਗੀਤ ਦਾ ਆਨੰਦ ਮਾਣਨਾ ਸ਼ੁਰੂ ਕਰ ਦਿੰਦਾ। ਆਪਾਂ ਕਹਿੰਦੇ ਆ ਨਾ ਕਿ ਸਾਨੂੰ ਅੰਦਰੋਂ ਅਨਹਦ ਸ਼ਬਦ ਸੁਣਾਈ ਦਿੰਦੇ, ਉਹ ਨਾਦ ਸੁਣਾਈ ਦਿੰਦਾ। ਬਾਰ੍ਹਵਾਂ ਨੰਬਰ, ਇੱਥੇ ਜੀਵ ਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ। ਰੂਹ ਸਾਡੀ ਇੱਕ ਬੂੰਦ ਹੈ ਤੇ ਪਰਮਾਤਮਾ ਸਾਗਰ ਹੈ। ਸਾਡੇ ਮਨ ਦੀ ਜੋ ਸ਼ਾਂਤੀ ਹੈ, ਜਿਵੇਂ ਸ਼ਾਂਤੀ ਮਨ ਨੂੰ ਪੈਂਦੀ ਹੈ, ਸਹਿਜ ਪੈਂਦਾ ਹੈ, ਇਹ ਉਹ ਪਲ ਆ ਜਦੋਂ ਬੂੰਦ ਨੂੰ ਅਹਿਸਾਸ ਹੁੰਦਾ ਹੈ ਕਿ ਉਹ ਸਾਗਰ ਤੋਂ ਵੱਖਰੀ ਨਹੀਂ ਹੈ। ਇਹੀ ਸਾਡੀ ਰੂਹ ਦਾ ਅੰਤਿਮ ਬੋਲ ਹੈ ਕਿ ਮੈਂ ਉਸ ਪਰਮਾਤਮਾ ਦੀ ਅੰਸ਼ ਹਾਂ, ਉਸ ਦਾ ਬੱਚਾ ਹਾਂ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੁੱਲ ਕਿੰਨੇ ਅੰਗ ਨੇ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।